ਅਕੈਡਮੀ। ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ S S T N C R T ਦੀ ਦੂਜੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਵਿੱਚ ਆਪਾਂ ਅੱਜ ਅਧਿਆਇ ਦੂਜਾ ਕਰਾਂਗੇ। ਆਪਣਾ ਅੱਜ ਦਾ ਵਿਸ਼ਾ ਹੈ ਆਦਿ ਮਨੁੱਖ ਅਤੇ ਪੱਥਰ ਯੁੱਗ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਦਿ ਮਨੁੱਖ ਇੱਕ ਥਾਂ ਤੋਂ ਦੂਜੀ ਥਾਂ ਕਿਉਂ ਘੁੰਮਦੇ ਸਨ? Why did early humans move from place to place? Option A, ਭੋਜਨ ਦੀ ਭਾਲ ਵਿੱਚ। ਆਪਸ਼ਨ ਬੀ, ਪਾਣੀ ਦੀ ਭਾਲ ਵਿੱਚ। ਆਪਸ਼ਨ ਸੀ, ਜਾਨਵਰਾਂ ਦਾ ਸ਼ਿਕਾਰ ਕਰਨ ਲਈ। ਆਪਸ਼ਨ ਡੀ, ਉਪਰੋਕਤ ਸਾਰੇ। ਤਾਂ ਸਟੂਡੈਂਟ ਦੱਸੋ, ਜੋ ਆਦਿ ਮਨੁੱਖ ਸੀ ਇੱਕ ਥਾਂ ਤੋਂ ਦੂਜੀ ਥਾਂ ਕਿਉਂ ਘੁੰਮਦੇ ਸਨ? ਤਾਂ ਆਦਿ ਮਨੁੱਖ ਇੱਕ ਥਾਂ ਤੋਂ ਦੂਜੀ ਥਾਂ ਇਸ ਲਈ ਘੁੰਮਦੇ ਸਨ ਕਿਉਂਕਿ ਉਹਨਾਂ ਨੂੰ ਭੋਜਨ, ਪਾਣੀ ਅਤੇ ਜਾਨਵਰਾਂ ਦੀ ਸ਼ਿਕਾਰ ਕਰਨ ਦੀ ਜ਼ਰੂਰਤ ਸੀ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? ਉਪਰੋਕਤ ਸਾਰੇ। ਡੀ ਆਨਸਰ ਆਪਣਾ ਰਾਈਟ ਹੋਵੇਗਾ। ਜਦੋਂ ਇੱਕ ਜਗ੍ਹਾ ਦੇ ਫਲ ਅਤੇ ਜਾਨਵਰ ਖਤਮ ਹੋ ਜਾਂਦੇ ਸੀ ਤਾਂ ਉਹ ਕੀ ਹੈ, ਨਵੀਂ ਜਗ੍ਹਾ ਚਲੇ ਜਾਂਦੇ ਸੀ। ਤਾਂ ਉਹ ਆਪਣੇ ਜੀਵਨ ਦਾ ਨਿਰਵਾਹ ਕਰਨ ਲਈ ਇੱਕ ਥਾਂ ਤੋਂ ਕੀ ਹੈ, ਦੂਜੀ ਥਾਂ ਘੁੰਮਦੇ ਸਨ। ਪੱਥਰ ਯੁੱਗ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? Into how many parts in Stone Age divided? Option A two, option B three, option C four, option D five. ਦੱਸੋ ਸਟੂਡੈਂਟ, ਪੱਥਰ ਯੁੱਗ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਸੀ? ਤਾਂ ਪੱਥਰ ਯੁੱਗ ਨੂੰ ਕੀ ਹੈ, ਤਿੰਨ ਭਾਗਾਂ ਵਿੱਚ ਵੰਡਿਆ ਗਿਆ ਸੀ। ਕਿਹੜਾ ਕਿਹੜਾ? ਪੁਰਾਤਨ ਪੱਥਰ ਯੁੱਗ, ਮੱਧ ਪੱਥਰ ਯੁੱਗ ਅਤੇ ਨਵੀਨ ਪੱਥਰ ਯੁੱਗ। ਪੁਰਾਤਨ ਪੱਥਰ ਯੁੱਗ ਯਾਨੀ ਕਿ ਪੁਰਾਣਾ ਪੱਥਰ ਯੁੱਗ, ਮੱਧ ਪੱਥਰ ਯੁੱਗ ਯਾਨੀ ਕਿ ਵਿਚਕਾਰ ਵਾਲਾ ਪੱਥਰ ਯੁੱਗ ਅਤੇ ਨਵੀਨ ਪੱਥਰ ਯੁੱਗ ਹੈ ਜੋ ਨਵਾਂ ਪੱਥਰ ਯੁੱਗ। ਤਿੰਨ ਭਾਗਾਂ ਵਿੱਚ ਕੀ ਹੈ, ਵੰਡਿਆ ਗਿਆ ਸੀ। ਵਧਦੇ ਹਾਂ ਅੱਗੇ। ਪੁਰਾਤਨ ਪੱਥਰ ਯੁੱਗ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈ? What is the Old Stone Age called in English? ਪੁਰਾਤਨ ਪੱਥਰ ਯੁੱਗ ਨੂੰ ਪੁਰਾਤਨ ਪੱਥਰ ਯੁੱਗ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈ? Option A Neolithic, option B Mesolithic, option C Paleolithic, option D Microlithic. ਤਾਂ ਸਟੂਡੈਂਟ ਜੋ ਦੱਸੋ, ਜੋ ਪੁਰਾਤਨ ਪੱਥਰ ਯੁੱਗ ਹੈ ਉਸ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਸੀ? ਤਾਂ ਜੋ ਪੁਰਾਤਨ ਪੱਥਰ ਯੁੱਗ ਹੈ ਉਸ ਨੂੰ ਅੰਗਰੇਜ਼ੀ ਵਿੱਚ ਪੈਲੇਓਲਿਥਿਕ ਕਿਹਾ ਜਾਂਦਾ ਸੀ। ਤਾਂ ਸੀ ਆਪਣਾ ਰਾਈਟ ਆਨਸਰ ਰਹੇਗਾ। ਇਹ ਗ੍ਰੀਕ ਸ਼ਬਦ ਪੈਲੀਓ, ਇਹ ਗ੍ਰੀਕ ਸ਼ਬਦ ਹੈ ਜੋ ਗ੍ਰੀਕ ਦਾ ਸ਼ਬਦ ਪੈਲੀਓ, ਪੈਲਾਲੀਓ ਦਾ ਅਰਥ ਹੈ ਪੁਰਾਣਾ ਅਤੇ ਲਿਥੋਸ ਲਿਥੋਸ ਦਾ ਅਰਥ ਅਰਥ ਹੈ ਪੱਥਰ। ਤਾਂ ਪੁਰਾਤਨ ਪੱਥਰ ਯੁੱਗ ਨੂੰ ਕੀ ਕਹਿੰਦੇ ਹਨ? ਪੈਲੋਲਿਥਿਕ, ਜੋ ਕਿ ਦੋ ਵਰਡ ਤੋਂ ਮਿਲ ਕੇ ਬਣਿਆ ਹੈ। ਦੋ ਵਰਡ ਕਿਹੜੇ? ਗ੍ਰੀਕ ਦੇ ਵਰਡ ਦੋ, ਜਿਨ੍ਹਾਂ ਤੋਂ ਮਿਲ ਕੇ ਬਣਿਆ ਹੈ, ਜਿਸ ਦਾ ਕੀ ਅਰਥ ਹੈ, ਜਿਸ ਦਾ ਜਿਸ ਤੋਂ ਜਿਸ ਨੂੰ ਕੀ ਹੈ, ਪੈਲੀਓ ਨੂੰ ਪੁਰਾਣਾ ਅਤੇ ਲਿਥਸ ਨੂੰ ਪੱਥਰ ਤੋਂ ਬਣਿਆ ਹੈ, ਇਸ ਨੂੰ ਇਸ ਲਈ ਪੈਲੇਓਲਿਥਿਕ ਕਹਿੰਦੇ ਹਨ। ਆਦਿ ਮਨੁੱਖ ਨੇ ਸਭ ਤੋਂ ਪਹਿਲਾਂ ਕਿਸ ਜਾਨਵਰ ਨੂੰ ਪਾਲਤੂ ਬਣਾਇਆ? Which animal was the first to be tamed by early humans? Option A ਗਾਂ, ਆਪਸ਼ਨ ਬੀ ਕੁੱਤਾ, ਆਪਸ਼ਨ ਸੀ ਘੋੜਾ, ਆਪਸ਼ਨ ਡੀ ਬੱਕਰੀ। ਤਾਂ ਸਟੂਡੈਂਟ ਦੱਸੋ, ਆਦਿ ਮਨੁੱਖ ਨੇ ਸਭ ਤੋਂ ਪਹਿਲਾਂ ਕਿਸ ਜਾਨਵਰ ਨੂੰ ਪਾਲਤੂ ਬਣਾਇਆ? ਤਾਂ ਆਦਿ ਮਨੁੱਖ ਨੇ ਸਭ ਤੋਂ ਪਹਿਲਾਂ ਕੁੱਤੇ ਨੂੰ ਹੈ ਪਾਲਤੂ ਜਾਨਵਰ ਬਣਾਇਆ ਸੀ। ਜੰਗਲੀ ਕੁੱਤਾ ਮਨੁੱਖ ਦਾ ਕੀ ਹੈ? ਪਹਿਲਾ ਪਾਲਤੂ ਜਾਨਵਰ ਸੀ। ਭੀਮਬੇਟਕਾ ਗੁਫਾਵਾਂ ਕਿਸ ਰਾਜ ਵਿੱਚ ਸਥਿਤ ਹਨ? In which state are Bhimbetka caves located? Option A Punjab, option B Madhya Pradesh, option C Uttar Pradesh, option D Bihar. Student ਦੱਸੋ, ਭੀਮਬੇਟਕਾ ਗੁਫਾਵਾਂ ਕਿਸ ਰਾਜ ਵਿੱਚ ਸਥਿਤ ਹਨ? ਤਾਂ ਭੀਮਬੇਟਕਾ ਗੁਫਾਵਾਂ ਹਨ ਮੱਧ ਪ੍ਰਦੇਸ਼ ਵਿੱਚ ਸਥਿਤ ਹਨ। ਇੱਥੇ ਆਦਿ ਮਨੁੱਖ ਦੁਆਰਾ ਬਣਾਈਆਂ ਗਈਆਂ ਕੀ ਹੈ? ਪੁਰਾਣੀਆਂ ਚਿੱਤਰਕਾਰੀਆਂ ਮਿਲਦੀਆਂ ਹਨ। ਕਿੱਥੇ? ਮੱਧ ਪ੍ਰਦੇਸ਼ ਵਿੱਚ। ਅੱਗ ਦੀ ਖੋਜ ਕਿਸ ਯੁੱਗ ਵਿੱਚ ਹੋਈ? In which age was fire discovered? Option A ਪੁਰਾਤਨ ਪੱਥਰ ਯੁੱਗ, ਪੈਲੇਓਲਿਥਿਕ ਏਜ, ਆਪਸ਼ਨ ਬੀ ਨਵੀਨ ਪੱਥਰ ਯੁੱਗ, ਨਿਓਲਿਥਿਕ ਏਜ, ਆਪਸ਼ਨ ਸੀ ਕਾਂਸਾ ਯੁੱਗ, ਬ੍ਰੌਂਜ਼ ਏਜ, ਆਪਸ਼ਨ ਸੀ ਲੋਹਾ ਯੁੱਗ, ਆਇਰਨ ਏਜ। ਤਾਂ ਸਟੂਡੈਂਟ ਦੱਸੋ, ਅੱਗ ਦੀ ਖੋਜ ਹੈ ਜੋ ਕਿਸ ਯੁੱਗ ਵਿੱਚ ਹੋਈ ਸੀ? ਤਾਂ ਅੱਗ ਦੀ ਖੋਜ ਹੈ ਜੋ ਪੁਰਾਤਨ ਪੱਥਰ ਯੁੱਗ ਯਾਨੀ ਕਿ ਪੈਲੇਓਲਿਥਿਕ ਏਜ ਵਿੱਚ ਹੋਈ ਸੀ। ਤਾਂ ਆਪਣਾ ਏ ਆਪਸ਼ਨ ਏ ਆਪਸ਼ਨ ਕੀ ਹੈ? ਰਾਈਟ ਆਨਸਰ ਹੈ। ਕੁਰਨੂਲ ਗੁਫਾਵਾਂ ਵਿੱਚ ਕੀ ਹੈ ਜੋ ਕੁਰਨੂਲ ਦੀਆਂ ਗੁਫਾਵਾਂ ਵਿੱਚ ਉਹਨਾਂ ਵਿੱਚ ਕੀ ਹੈ? ਸਵਾਹ ਦੇ ਅਵਸ਼ੇਸ਼ ਮਿਲੇ, ਜੋ ਕਿ ਇਹ ਸਿੱਧ ਕਰਦੇ ਹਨ ਕਿ ਉਸ ਸਮੇਂ ਵਿੱਚ ਕੀ ਹੈ? ਅੱਗ ਦੀ ਖੋਜ ਹੋਈ ਸੀ। ਮੱਧ ਪੱਥਰ ਯੁੱਗ ਦੇ ਮੱਧ ਜੋ ਮੱਧ ਪੱਥਰ ਯੁੱਗ ਹੈ, ਮੱਧ ਪੱਥਰ ਯੁੱਗ ਦੇ ਛੋਟੇ ਪੱਥਰ ਦੇ ਸੰਦਾਂ ਨੂੰ ਕੀ ਕਿਹਾ ਜਾਂਦਾ ਸੀ? Small stone tools of Mesolithic age are called. ਮੱਧ ਪੱਥਰ ਯੁੱਗ ਦੇ ਛੋਟੇ ਪੱਥਰਾਂ ਦੇ ਸੰਦ ਨੂੰ ਕੀ ਕਿਹਾ ਜਾਂਦਾ ਸੀ? Megaliths, microliths, monoliths, none of these. ਤਾਂ ਸਟੂਡੈਂਟ ਦੱਸੋ, ਜੋ ਮੱਧ ਪੱਥਰ ਯੁੱਗ ਦੇ ਛੋਟੇ ਪੱਥਰ ਦੇ ਸੰਦ ਸੀ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਮੱਧ ਪੱਥਰ ਯੁੱਗ ਦੇ ਛੋਟੇ ਪੱਥਰ ਦੇ ਸੰਦ ਹਨ, ਉਹਨਾਂ ਨੂੰ ਮਾਈਕਰੋਲਿਥਿਸ ਯਾਨੀ ਕਿ ਸੂਖਮ ਪੱਥਰ ਕਿਹਾ ਜਾਂਦਾ ਸੀ। ਬੀ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। ਇਹ ਛੋਟੇ ਅਤੇ ਤਿੱਖੇ ਹੁੰਦੇ ਹਨ, ਜਿਨ੍ਹਾਂ ਨੂੰ ਕਿ ਹੱਡੀਆਂ ਜਾਂ ਲੱਕੜ ਦੇ ਹੱਥਿਆਂ ਤੇ ਲਗਾਇਆ ਜਾਂਦਾ ਸੀ। ਇਹਨਾਂ ਦੀ ਵਰਤੋਂ ਕੀ ਹੈ? ਸ਼ਿਕਾਰ ਕਰਨ ਲਈ ਵੀ ਕੀਤੀ ਜਾਂਦੀ ਸੀ। ਪਹੀਏ ਦੀ ਖੋਜ ਕਿਸ ਯੁੱਗ ਵਿੱਚ ਹੋਈ? In which age of the wheel invited wheel invented? ਪਹੀਏ ਦੀ ਖੋਜ ਕਿਸ ਯੁੱਗ ਵਿੱਚ ਹੋਈ? ਪੁਰਾਤਨ ਪੱਥਰ ਯੁੱਗ, ਮੱਧ ਪੱਥਰ ਯੁੱਗ, ਨਵੀਨ ਪੱਥਰ ਯੁੱਗ, ਮੱਧਕਾਲੀਨ ਯੁੱਗ। ਤਾਂ ਸਟੂਡੈਂਟ ਦੱਸੋ, ਜੋ ਪਹੀਏ ਦੀ ਖੋਜ ਹੈ ਕਿਸ ਯੁੱਗ ਵਿੱਚ ਹੋਈ? ਤਾਂ ਪਹੀਏ ਦੀ ਖੋਜ ਹੈ ਜੋ ਨਵੀਨ ਪੱਥਰ ਯੁੱਗ, ਨਿਓਲਿਥਿਕ ਏਜ ਵਿੱਚ ਹੋਈ ਸੀ। ਪਹੀਏ ਨੇ ਮਨੁੱਖੀ ਜੀਵਨ ਅਤੇ ਆਵਾਜਾਈ ਵਿੱਚ ਕੀ ਹੈ? ਕ੍ਰਾਂਤੀ ਲਿਆਂਦੀ। ਖੇਤੀਬਾੜੀ ਦੀ ਸ਼ੁਰੂਆਤ ਕਦੋਂ ਹੋਈ? When did agriculture start? Option A twenty thousand years ago, ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਸਾਲ ਪਹਿਲਾਂ, ਦੋ ਹਜ਼ਾਰ ਸਾਲ ਪਹਿਲਾਂ, ਪੰਜਾਹ ਹਜ਼ਾਰ ਸਾਲ ਪਹਿਲਾਂ। ਤਾਂ ਸਟੂਡੈਂਟ ਦੱਸੋ, ਖੇਤੀਬਾੜੀ ਦੀ ਸ਼ੁਰੂਆਤ ਕਦੋਂ ਹੋਈ ਸੀ? ਤਾਂ ਖੇਤੀਬਾੜੀ ਦੀ ਸ਼ੁਰੂਆਤ ਹੈ ਜੋ ਦਸ ਤੋਂ ਬਾਰਾਂ ਹਜ਼ਾਰ ਸਾਲ ਪਹਿਲਾਂ ਹੋਈ। ਬੀ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। ਇਹ ਕੀ ਹੈ? ਨਵੀਨ ਪੱਥਰ ਯੁੱਗ ਦੀ ਮੁੱਖ ਵਿਸ਼ੇਸ਼ਤਾ ਸੀ। ਨਵੀਨ ਪੱਥਰ ਯੁੱਗ ਦੀ ਮੁੱਖ ਵਿਸ਼ੇਸ਼ਤਾ ਕੀ ਸੀ? ਤਾਂ ਨਵੀਨ ਪੱਥਰ ਯੁੱਗ ਦੀ ਮੁੱਖ ਵਿਸ਼ੇਸ਼ਤਾ ਸੀ ਦਸ ਬਾਰਾਂ ਹਜ਼ਾਰ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ ਖੇਤੀਬਾੜੀ ਨਵੀਨ ਪੱਥਰ ਯੁੱਗ ਵਿੱਚ। ਵਧਦੇ ਹਾਂ ਅੱਗੇ। ਮਿਹਰਗੜ੍ਹ ਕਿਸ ਦੇ ਲਈ ਮਸ਼ਹੂਰ ਹੈ? What is the Mehrgarh famous for? Option A, ਸਭ ਤੋਂ ਪਹਿਲਾਂ ਕਣਕ ਅਤੇ ਜੌਂ ਉਗਾਉਣ ਲਈ, first to grow wheat and barley. Option B, ਲੋਹੇ ਦੀਆਂ ਖਾਨਾਂ ਲਈ। ਆਪਸ਼ਨ ਸੀ, ਸੋਨੇ ਲਈ। ਆਪਸ਼ਨ ਡੀ, ਸਮੁੰਦਰੀ ਵਪਾਰ ਲਈ। ਤਾਂ ਦੱਸੋ ਸਟੂਡੈਂਟ, ਜੋ ਮਿਹਰਗੜ੍ਹ ਸੀ ਕਿਸ ਦੇ ਲਈ ਮਸ਼ਹੂਰ ਹੈ? ਤਾਂ ਜੋ ਮਿਹਰਗੜ੍ਹ ਸੀ ਸਭ ਤੋਂ ਪਹਿਲਾਂ ਕਣਕ ਅਤੇ ਜੌਂ ਉਗਾਉਣ ਲਈ ਉਗਾਉਣ ਲਈ ਪ੍ਰਸਿੱਧ ਇੱਕ ਮਸ਼ਹੂਰ ਸਥਾਨ ਸੀ। ਇਹ ਅਜੋਕੇ ਪਾਕਿਸਤਾਨ, ਹੁਣ ਹੈ ਜੋ ਇਹ ਅਜੋਕੇ ਪਾਕਿਸਤਾਨ ਵਿੱਚ ਸਥਿਤ ਇੱਕ ਮਹੱਤਵਪੂਰਨ ਪੁਰਾਤੱਤਵ ਸਥਾਨ ਹੈ। ਹੰਸਗੀ ਵਿੱਚ ਸੰਦ ਕਿਸ ਚੀਜ਼ ਦੇ ਬਣੇ ਹੁੰਦੇ ਹਨ? In Hunsgi tools were made of? Option A ਲੱਕੜ, ਆਪਸ਼ਨ ਬੀ ਚੂਨਾ ਪੱਥਰ, ਆਪਸ਼ਨ ਸੀ ਤਾਂਬਾ, ਆਪਸ਼ਨ ਡੀ ਲੋਹਾ। ਤਾਂ ਸਟੂਡੈਂਟ ਦੱਸੋ, ਜੋ ਹੰਸਗੀ ਹੰਸਗੀ ਵਿੱਚ ਸੰਦ ਹੈ ਕਿਸ ਚੀਜ਼ ਦੇ ਬਣੇ ਹੁੰਦੇ ਸਨ? ਤਾਂ ਹੰਸਗੀ ਵਿੱਚ ਸੰਦ ਹਨ ਜੋ ਚੂਨਾ ਪੱਥਰ, ਲਾਈਮਸਟੋਨ ਦੇ ਬਣੇ ਹੁੰਦੇ ਹਨ। ਇਹ ਬਹੁਤ ਸਾਰੇ ਪੁਰਾਤਨ ਪੱਥਰ ਯੁੱਗ ਦੇ ਸਥਾਨ ਮਿਲੇ ਹਨ। ਹੰਸਗੀ ਕੀ ਹੈ? ਇੱਕ ਪੁਰਾਤਨ ਸਥਾਨ ਹੈ।
ਜਿੱਥੇ ਕੀ ਹੈ ਸੰਦ ਚੂਨਾ ਪੱਥਰ ਦੇ ਬਣੇ ਹੁੰਦੇ ਸੀ। ਬੁਰਜ ਹੋਮ ਦੇ ਲੋਕ ਕਿੱਥੇ ਰਹਿੰਦੇ ਸਨ? Where did people Burzahom live? Option A ਪੱਕੇ ਘਰਾਂ ਵਿੱਚ, ਆਪਸ਼ਨ ਬੀ ਟੋਏ ਵਾਲੇ ਘਰਾਂ ਵਿੱਚ, ਆਪਸ਼ਨ ਸੀ ਦਰੱਖਤਾਂ ਉੱਤੇ, ਆਪਸ਼ਨ ਡੀ ਕਿਸ਼ਤੀਆਂ ਵਿੱਚ। ਤਾਂ ਜੋ ਬੁਰਜ ਹੋਮ ਸਥਾਨ ਸੀ, ਉੱਥੋਂ ਦੇ ਲੋਕ ਕਿੱਥੇ ਰਹਿੰਦੇ ਸਨ? ਤਾਂ ਉਹ ਕੀ ਹੈ, ਟੋਇਆਂ ਵਾਲੇ ਘਰਾਂ ਵਿੱਚ, ਪਿੱਟ ਹਾਊਸ ਵਿੱਚ ਰਹਿੰਦੇ ਸਨ। ਆਪਣਾ ਰਾਈਟ ਆਨਸਰ ਕੀ ਹੈ? B option. ਇਹ ਕਸ਼ਮੀਰ ਵਿੱਚ ਹੈ, ਜਿੱਥੇ ਠੰਡ ਤੋਂ ਬਚਣ ਲਈ ਜ਼ਮੀਨ ਵਿੱਚ ਟੋਏ ਪੁੱਟ ਕੇ ਘਰ ਬਣਾਏ ਜਾਂਦੇ ਸਨ। ਆਦਿ ਮਨੁੱਖ ਦੇ ਕੱਪੜੇ ਕਿਸ ਚੀਜ਼ ਦੇ ਬਣੇ ਹੁੰਦੇ ਸਨ? Early human clothes were made of. Option A ਜਾਨਵਰਾਂ ਦੀ ਖੱਲ, ਆਪਸ਼ਨ ਬੀ ਦਰੱਖਤਾਂ ਦੀ ਛਿੱਲ, ਆਪਸ਼ਨ ਸੀ ਪੱਤੇ, ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਸਟੂਡੈਂਟ ਦੱਸੋ, ਜੋ ਆਦਿ ਮਨੁੱਖ ਸੀ, ਜੰਗਲਾਂ ਵਿੱਚ ਰਹਿੰਦਾ ਸੀ, ਉਹਨਾਂ ਦੇ ਕੱਪੜੇ ਕਿਸ ਚੀਜ਼ ਦੇ ਬਣੇ ਹੁੰਦੇ ਸੀ? ਤਾਂ ਉਹਨਾਂ ਦੇ ਜੋ ਕੱਪੜੇ ਹਨ, ਜਾਨਵਰਾਂ ਦੀ ਖੱਲ ਦੇ ਵੀ ਬਣਦੇ ਸਨ, ਦਰੱਖਤਾਂ ਦੀ ਛਿੱਲ ਦੇ ਵੀ ਤੇ ਪੱਤਿਆਂ ਦੇ ਵੀ। ਤਾਂ ਆਪਣਾ ਰਾਈਟ ਆਨਸਰ ਕੀ ਰਹੇਗਾ? ਉਪਰੋਕਤ ਸਾਰੇ, ਆਲ ਆਫ these. ਉਹ ਕੁਦਰਤੀ ਚੀਜ਼ਾਂ ਨਾਲ ਕੀ ਹੈ, ਆਪਣੇ ਸਰੀਰ ਨੂੰ ਢੱਕਦੇ ਸਨ। ਹੱਥ ਦੀ ਕੁਹਾੜੀ ਕਿਸ ਯੁੱਗ ਦਾ ਮੁੱਖ ਸੰਦ ਸੀ? Hand axe was main tool of which which ਹੱਥ ਦੀ ਕੁਹਾੜੀ ਕਿਸ ਯੁੱਗ ਦਾ ਮੁੱਖ ਸੰਦ ਸੀ? Hand axe was the main tool of which age? Option A ਪੁਰਾਤਨ ਪੱਥਰ ਯੁੱਗ, ਆਪਸ਼ਨ ਬੀ ਲੋਹਾ ਯੁੱਗ, ਆਪਸ਼ਨ ਡੀ ਆਧੁਨਿਕ ਯੁੱਗ, ਆਪਸ਼ਨ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਜੋ ਹੱਥ ਦੀ ਕੁਹਾੜੀ ਸੀ, ਹੱਥ ਨਾਲ ਕੁਹਾੜੀ ਬਣਾਈ ਜਾਂਦੀ ਸੀ ਜਾਂਦੀਆਂ ਸੀ। ਹੱਥ ਦੀ ਕੁਹਾੜੀ ਕਿਸ ਯੁੱਗ ਦਾ ਮੁੱਖ ਸੰਦ ਸੀ? ਤਾਂ ਇਹ ਕੀ ਹੈ? ਪੁਰਾਤਨ ਪੱਥਰ ਦਾ, ਪੁਰਾਤਨ ਪੱਥਰ ਯੁੱਗ ਦਾ ਕੀ ਹੈ, ਮੁੱਖ ਸੰਦ ਸੀ। ਇਹ ਪੱਥਰ ਨੂੰ ਘੜ ਕੇ ਕੀ ਹੈ, ਕੁਹਾੜੀ ਬਣਾਈ ਜਾਂਦੀ ਸੀ। ਵਧਦੇ ਹਾਂ ਪੰਦਰਾਂ ਨੰਬਰ ਕੁਐਸਚਨ ਵੱਲ। ਨਵੀਨ ਪੱਥਰ ਯੁੱਗ ਨਿਓਲਿਥਿਕ ਦਾ ਕੀ ਅਰਥ ਹੈ? ਆਪਸ਼ਨ ਏ ਪੁਰਾਣਾ ਪੱਥਰ, ਆਪਸ਼ਨ ਬੀ ਨਵਾਂ ਪੱਥਰ, ਆਪਸ਼ਨ ਸੀ ਵੱਡਾ ਪੱਥਰ, ਆਪਸ਼ਨ ਡੀ ਛੋਟਾ ਪੱਥਰ। ਤਾਂ ਦੱਸੋ ਸਟੂਡੈਂਟ, ਜੋ ਨਵੀਨ ਪੱਥਰ ਯੁੱਗ ਹੈ ਨਿਓਲਿਥਿਕ ਦਾ ਕੀ ਅਰਥ ਹੈ? ਤਾਂ ਨਵੀਨ ਪੱਥਰ ਯੁੱਗ ਦਾ ਅਰਥ ਹੈ ਨਵਾਂ ਪੱਥਰ, ਨਿਊ ਸਟੋਨ। ਤਾਂ ਬੀ ਆਪਸ਼ਨ ਆਪਣਾ ਕੀ ਹੈ, ਰਾਈਟ ਆਨਸਰ ਰਹੇਗਾ। ਨਿਓ ਦਾ ਅਰਥ ਹੈ ਨਵਾਂ। ਗੁਫਾ ਚਿੱਤਰਕਾਰੀ ਵਿੱਚ ਕਿਹੜੇ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਹੈ? Colours used in cave paintings. Option A chemical ਰੰਗ, ਆਪਸ਼ਨ ਬੀ ਖਣਿਜ ਅਤੇ ਗੇਰੂ, ਆਪਸ਼ਨ ਸੀ ਤੇਲ ਰੰਗ, ਆਪਸ਼ਨ ਡੀ ਵਾਟਰ ਕਲਰ। ਤਾਂ ਦੱਸੋ ਸਟੂਡੈਂਟ, ਜੋ ਗੁਫਾ ਗੁਫਾਵਾਂ ਵਿੱਚ ਚਿੱਤਰਕਾਰੀ ਕੀਤੀ ਜਾਂਦੀ ਸੀ ਪਹਿਲੇ ਯੁੱਗ ਵਿੱਚ, ਜੋ ਗੁਫਾ ਚਿੱਤਰਕਾਰੀ ਕਿਹੜੇ ਰੰਗਾਂ ਦੀ ਵਰਤੋਂ ਕੀਤੀ ਜਾਂਦੀ ਸੀ? ਪੁਰਾਤਨ ਯੁੱਗ ਵਿੱਚ ਜਦੋਂ ਗੁਫਾਵਾਂ ਤੇ ਚਿੱਤਰਕਾਰੀ ਕੀਤੀ ਜਾਂਦੀ ਸੀ, ਤਾਂ ਉਹਨਾਂ ਤੇ ਕਿਹੜੇ ਰੰਗ ਦੀ ਵਰਤੋਂ ਕੀਤੀ ਜਾਂਦੀ ਸੀ? ਤਾਂ ਉਹਨਾਂ ਤੇ ਖਣਿਜ ਅਤੇ ਗੇਰੂ, ਮਿਨਰਲਸ ਐਂਡ ਓਕਰੇ ਦੀ ਵਰਤੋਂ ਕੀਤੀ ਜਾਂਦੀ ਸੀ। ਬੀ ਆਪਸ਼ਨ ਰਾਈਟ ਆਨਸਰ ਰਹੇਗਾ। ਉਹ ਕੁਦਰਤੀ ਪੱਥਰਾਂ ਤੇ ਬਨਸਪਤੀ ਤੋਂ ਕੀ ਸੀ, ਰੰਗ ਬਣਾਉਂਦੇ ਸਨ।
ਮਿਹਰਗੜ੍ਹ ਵਿੱਚ ਘਰਾਂ ਦੀ ਸ਼ਕਲ ਕਿਹੋ ਜਿਹੀ ਸੀ? Shape of house in Mehrgarh. Option A goal round, option B ਚੌਰਸ ਜਾਂ ਆਇਤਕਾਰ ਸਕੁਏਅਰ ਔਰ ਰੈਕਟੈਂਗੂਲਰ, ਆਪਸ਼ਨ ਸੀ ਤਿਕੋਣੀ, ਆਪਸ਼ਨ ਡੀ ਕੋਈ ਨਿਸ਼ਚਿਤ ਨਹੀਂ। ਤਾਂ ਸਟੂਡੈਂਟ ਦੱਸੋ, ਜੋ ਮਿਹਰਗੜ੍ਹ ਵਿੱਚ ਘਰਾਂ ਦੀ ਸ਼ਕਲ ਕਿਹੋ ਜਿਹੀ ਸੀ? ਤਾਂ ਮਿਹਰਗੜ੍ਹ ਵਿੱਚ ਘਰਾਂ ਦੀ ਸ਼ਕਲ ਚੌਰਸ ਜਾਂ ਆਇਤਕਾਰ ਸੀ, ਸਕੁਏਅਰ ਔਰ ਰੈਕਟੈਂਗੂਲਰ। ਤਾਂ ਬੀ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। ਘਰਾਂ ਵਿੱਚ ਚਾਰ ਜਾਂ ਚਾਰ ਤੋਂ ਵੱਧ ਕਮਰੇ ਹੁੰਦੇ ਸਨ। ਪੁਰਾਤੱਤਵ ਵਿਗਿਆਨੀ ਕੌਣ ਹੁੰਦੇ ਹਨ? Who are archaeologist? Option A ਜੋ ਭਵਿੱਖ ਦੱਸਦੇ ਹਨ, ਆਪਸ਼ਨ ਬੀ ਜੋ ਪੁਰਾਣੀਆਂ ਵਸਤਾਂ ਦਾ ਅਧਿਐਨ ਕਰਦੇ ਸਨ, ਆਪਸ਼ਨ ਸੀ ਜੋ ਕਵਿਤਾਵਾਂ ਲਿਖਦੇ ਹਨ, ਆਪਸ਼ਨ ਡੀ ਜੋ ਡਾਕਟਰੀ ਇਲਾਜ ਕਰਦੇ ਹਨ। ਤਾਂ ਸਟੂਡੈਂਟ ਦੱਸੋ, ਪੁਰਾਤੱਤਵ ਵਿਗਿਆਨੀ ਕੌਣ ਹੁੰਦੇ ਸਨ? Who are archaeologist? ਤਾਂ ਉਹ ਹੁੰਦੇ ਹਨ ਜੋ ਪੁਰਾਣੀਆਂ ਵਸਤਾਂ ਦਾ ਅਧਿਐਨ ਕਰਦੇ ਸਨ। ਬੀ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। ਵਧਦੇ ਹਾਂ ਉੱਨੀ ਨੰਬਰ ਕੁਐਸਚਨ ਵੱਲ। ਦਾਇਓਲੋਜੀ ਹੈਡਿੰਗ ਕਿੱਥੇ ਸਥਿਤ ਹੈ? Option A Gujarat, option B Assam, option C Rajasthan, option D Kerala. ਤਾਂ ਦੱਸੋ ਸਟੂਡੈਂਟ, ਦਾਇਓਜਲੀ ਹੈਡਿੰਗ ਕਿੱਥੇ ਸਥਿਤ ਹੈ? ਤਾਂ ਜੋ ਦਾਇਓਜਲੀ ਹੈਡਿੰਗ ਹੈ, ਇਹ ਅਸਾਮ ਵਿੱਚ ਸਥਿਤ ਹੈ। ਇਹ ਚੀਨ ਅਤੇ ਇਹ ਚੀਨ ਅਤੇ ਮਿਆਂਮਾਰ ਦੇ ਰਸਤੇ ਦੇ ਨੇੜੇ ਬ੍ਰਹਮਪੁੱਤਰ ਘਾਟੀ ਵਿੱਚ ਹੈ। ਕਿੱਥੇ ਹੈ ਇਹ? ਚੀਨ ਅਤੇ ਮਿਆਂਮਾਰ ਦੇ ਰਸਤੇ ਦੇ ਨੇੜੇ ਬ੍ਰਹਮਪੁੱਤਰ ਘਾਟੀ ਵਿੱਚ ਹੈ। ਮਨੁੱਖ ਨੇ ਸਥਾਈ ਜੀਵਨ ਕਦੋਂ ਸ਼ੁਰੂ ਕੀਤਾ? ਆਪਸ਼ਨ ਏ ਜਦੋਂ ਉਸਨੇ ਸ਼ਿਕਾਰ ਸ਼ੁਰੂ ਕੀਤਾ, ਆਪਸ਼ਨ ਬੀ ਜਦੋਂ ਉਸਨੇ ਖੇਤੀਬਾੜੀ ਸ਼ੁਰੂ ਕੀਤੀ ਤੇ ਜਦੋਂ ਉਹਨਾਂ ਨੇ, ਆਪਸ਼ਨ ਸੀ ਜਦੋਂ ਉਸਨੇ ਅੱਗ ਅੱਗ ਲੱਭੀ, ਆਪਸ਼ਨ ਡੀ ਜਦੋਂ ਉਹ ਗੁਫਾਵਾਂ ਵਿੱਚ ਰਹਿਣ ਲੱਗੇ। ਤਾਂ ਸਟੂਡੈਂਟ ਦੱਸੋ, ਮਨੁੱਖ ਨੇ ਸਥਾਈ ਜੀਵਨ ਸੈਟਲਡ ਲਾਈਫ ਕਦੋਂ ਸ਼ੁਰੂ ਕੀਤੀ? ਤਾਂ ਉਹਨਾਂ ਨੇ ਆਪਣੀ ਆਪਣਾ ਸਥਾਈ ਜੀਵਨ ਉਦੋਂ ਸ਼ੁਰੂ ਕੀਤਾ ਸੀ ਜਦੋਂ ਉਸਨੇ ਖੇਤੀਬਾੜੀ ਸ਼ੁਰੂ ਕੀਤੀ ਸੀ। ਤਾਂ ਆਪਣਾ ਰਾਈਟ ਆਨਸਰ ਕੀ ਹੈ? B option. ਫਸਲਾਂ ਦੀ ਦੇਖਭਾਲ ਲਈ ਇੱਕ ਥਾਂ ਰਹਿਣਾ ਕੀ ਹੈ ਉਹਨਾਂ ਲਈ ਜ਼ਰੂਰੀ ਹੋ ਗਿਆ ਸੀ। ਵਧਦੇ ਹਾਂ ਇੱਕੀ ਨੰਬਰ ਕੁਐਸਚਨ ਵੱਲ। ਜੈਡਾਈਟ ਕੀ ਸੀ? ਆਪਸ਼ਨ ਏ ਇੱਕ ਜਾਨਵਰ, ਆਪਸ਼ਨ ਬੀ ਇੱਕ ਕੀਮਤੀ ਪੱਥਰ, ਆਪਸ਼ਨ ਸੀ ਇੱਕ ਫਸਲ, ਆਪਸ਼ਨ ਡੀ ਇੱਕ ਨਦੀ। ਤਾਂ ਸਟੂਡੈਂਟ ਦੱਸੋ, ਜੈਡਾਈਟ ਕੀ ਸੀ? ਤਾਂ ਜੈਡਾਈਟ ਕੀ ਸੀ? ਇੱਕ ਕੀਮਤੀ ਪੱਥਰ ਸੀ, ਆ ਪ੍ਰੀਸ਼ੀਅਸ ਸਟੋਨ। ਇਹ ਦਾਊਜਲੀ ਹੈਡਿੰਗ ਤੋਂ ਮਿਲਿਆ ਸੀ, ਜੋ ਸ਼ਾਇਦ ਚੀਨ ਤੋਂ ਆਇਆ ਸੀ। ਮੁਰਦਿਆਂ ਦੇ ਨਾਲ ਚੀਜ਼ਾਂ ਕਿਉਂ ਦੱਬੀਆਂ ਜਾਂਦੀਆਂ ਸਨ? ਆਪਸ਼ਨ ਏ ਦਿਖਾਵੇ ਲਈ, ਆਪਸ਼ਨ ਬੀ ਅਗਲੇ ਜਨਮ ਵਿੱਚ ਵਰਤੋਂ ਲਈ, ਆਪਸ਼ਨ ਸੀ ਜਗ੍ਹਾ ਦੀ ਕਮੀ ਕਾਰਨ, ਆਪਸ਼ਨ ਡੀ ਇਹਨਾਂ ਵਿੱਚ ਕੋਈ ਨਹੀਂ। ਤਾਂ ਸਟੂਡੈਂਟ, ਜਦੋਂ ਪੁਰਾਤਨ ਯੁੱਗ ਵਿੱਚ ਮੁਰਦਿਆਂ ਨੂੰ ਦਫਨਾਇਆ ਜਾਂਦਾ ਸੀ ਤਾਂ ਉਹਨਾਂ ਨਾਲ ਕੁਝ ਚੀਜ਼ਾਂ ਦੱਬੀਆਂ ਜਾਂਦੀਆਂ ਸਨ ਜ਼ਰੂਰਤਮੰਦ। ਤਾਂ ਉਹ ਕਿਉਂ ਦੱਬੀਆਂ ਜਾਂਦੀਆਂ ਸਨ? ਤਾਂ ਉਹ ਇਸ ਲਈ ਦੱਬੀਆਂ ਜਾਂਦੀਆਂ ਸਨ ਕਿ ਉਹ ਕੀ ਕਲਪਨਾ ਕਰਦੇ ਸੀ ਕਿ ਅਗਲੇ ਜਨਮ ਵਿੱਚ ਇਹ ਉਹਨਾਂ ਦੀ ਵਰਤੋਂ ਵਿੱਚ ਆਉਣਗੀਆਂ, ਵਰਤੋਂ ਲਈ ਆਉਣਗੀਆਂ, for use in after life. ਤਾਂ ਆਪਣਾ ਰਾਈਟ ਆਨਸਰ ਕੀ ਹੈ? B option. ਆਦਿ ਮਨੁੱਖ ਦਾ ਵਿਸ਼ਵਾਸ ਸੀ ਕਿ ਮੌਤ ਤੋਂ ਬਾਅਦ ਵੀ ਜੀਵਨ ਹੁੰਦਾ ਹੈ। ਭਾਰਤ ਵਿੱਚ ਸ਼ੁਤਰਮੁਰਗ, ਆਸਟ੍ਰਿਚ ਕਿਸ ਯੁੱਗ ਵਿੱਚ ਪਾਏ ਜਾਂਦੇ ਸਨ? ਆਪਸ਼ਨ ਏ ਪੁਰਾਤਨ ਪੱਥਰ ਯੁੱਗ, ਆਪਸ਼ਨ ਬੀ ਮੱਧ ਪੱਥਰ ਯੁੱਗ, ਆਪਸ਼ਨ ਸੀ ਨਵੀਨ ਪੱਥਰ ਯੁੱਗ, ਆਪਸ਼ਨ ਡੀ ਲੋਹਾ ਯੁੱਗ। ਤਾਂ ਸਟੂਡੈਂਟ ਦੱਸੋ, ਭਾਰਤ ਵਿੱਚ ਸ਼ੁਤਰਮੁਰਗ ਕਿਸ ਯੁੱਗ ਵਿੱਚ ਪਾਏ ਜਾਂਦੇ ਸਨ? ਤਾਂ ਭਾਰਤ ਵਿੱਚ ਸ਼ੁਤਰਮੁਰਗ ਹੈ ਜੋ ਪੁਰਾਤਨ ਪੱਥਰ ਯੁੱਗ, ਪੈਲੇਓਲੀਥਿਕ ਏਜ ਵਿੱਚ ਪਾਏ ਜਾਂਦੇ ਸਨ। ਮਹਾਰਾਸ਼ਟਰ ਦੇ ਪਟਨੇ ਪਟਨਾ ਨਾਂ ਦੀ ਜਗ੍ਹਾ ਤੇ ਸ਼ੁਤਰਮੁਰਗ ਦੇ ਅੰਡਿਆਂ ਦੇ ਕੀ ਸਨ? ਛਿਲਕੇ ਮਿਲੇ ਹਨ। ਵਧਦੇ ਹਾਂ ਚੌਵੀ ਨੰਬਰ ਕੁਐਸਚਨ ਵੱਲ। ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਸੀ? ਆਪਸ਼ਨ ਏ ਅਨਾਜ ਸਟੋਰ ਕਰਨ ਲਈ, ਆਪਸ਼ਨ ਬੀ ਖਾਣਾ ਪਕਾਉਣ ਲਈ, ਆਪਸ਼ਨ ਸੀ ਦੋਨੋਂ ਏ ਅਤੇ ਬੀ, ਆਪਸ਼ਨ ਡੀ ਖੇਡਣ ਲਈ। ਤਾਂ ਸਟੂਡੈਂਟ ਦੱਸੋ, ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਸੀ? ਤਾਂ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਸਟੋਰਿੰਗ ਗ੍ਰੇਨ ਲਈ ਵੀ ਕੀਤੀ ਜਾਂਦੀ ਸੀ ਤੇ ਕੁਕਿੰਗ ਲਈ ਕੀਤੀ ਜਾਂਦੀ ਸੀ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? Both one and B, C option ਆਪਣਾ ਰਾਈਟ ਆਨਸਰ ਰਹੇਗਾ। ਨਵੀਨ ਪੱਥਰ ਯੁੱਗ ਵਿੱਚ ਮਨੁੱਖ ਨੇ ਸੁੰਦਰ ਮਿੱਟੀ ਦੇ ਭਾਂਡੇ ਕੀ ਬਣਾਉਣੇ ਸਿੱਖ ਲਏ ਸੀ? ਕਿਹੜੇ ਪੱਥਰ ਯੁੱਗ ਵਿੱਚ? ਨਵੀਨ ਪੱਥਰ ਯੁੱਗ ਵਿੱਚ। ਮਿਹਰਗੜ੍ਹ ਵਿੱਚ ਇੱਕ ਕਬਰ ਵਿੱਚ ਮਨੁੱਖ ਦੇ ਨਾਲ ਕਿਸ ਜਾਨਵਰ ਦਾ ਪਿੰਜਰ ਮਿਲਿਆ? ਆਪਸ਼ਨ ਏ ਕੁੱਤਾ, ਆਪਸ਼ਨ ਬੀ ਬੱਕਰੀ, ਆਪਸ਼ਨ ਸੀ ਗਾਂ, ਆਪਸ਼ਨ ਡੀ ਸ਼ੇਰ। ਤਾਂ ਸਟੂਡੈਂਟ ਦੱਸੋ, ਮਿਹਰਗੜ੍ਹ ਵਿੱਚ ਇੱਕ ਕਬਰ ਵਿੱਚ ਮਨੁੱਖ ਦੇ ਨਾਲ ਕਿਸ ਜਾਨਵਰ ਦਾ ਪਿੰਜਰ ਮਿਲਿਆ ਸੀ? ਤਾਂ ਮਨੁੱਖ ਦੇ ਨਾਲ ਕੀ ਹੈ? ਬੱਕਰੀ ਦਾ ਪਿੰਜਰ ਮਿਲਿਆ ਸੀ। ਸ਼ਾਇਦ ਇਹ ਮਰਨ ਵਾਲੇ ਦੇ ਕੀ ਹੈ, ਖਾਣ ਲਈ ਰੱਖੀ ਗਈ ਹੋਵੇਗੀ, ਕਿਉਂਕਿ ਉਹਨਾਂ ਦਾ ਵਿਸ਼ਵਾਸ ਸੀ ਕਿ ਕਿ ਮੌਤ ਤੋਂ ਬਾਅਦ ਵੀ ਜੀਵਨ ਹੁੰਦਾ ਹੈ, ਇਸ ਲਈ ਉਹ ਕੁਝ ਜ਼ਰੂਰੀਆਂ ਵਸਤੂਆਂ ਨੂੰ ਨਾਲ ਦਫਨਾਉਂਦੇ ਸਨ। ਪੱਥਰ ਦੇ ਸੰਦਾਂ ਨੂੰ ਤਿੱਖਾ ਕਰਨ ਲਈ ਕੀ ਵਰਤਿਆ ਜਾਂਦਾ ਸੀ? Option A polish, option B ਰੇਗਮਾਰ, option ਸੀ ਮਸ਼ੀਨਾਂ, ਆਪਸ਼ਨ ਡੀ ਤੇਲ। ਤਾਂ ਦੱਸੋ, ਪੱਥਰ ਦੇ ਸੰਦਾਂ ਨੂੰ ਤਿੱਖਾ ਕਰਨ ਲਈ ਉਸ ਸਮੇਂ ਕੀ ਵਰਤਿਆ ਜਾਂਦਾ ਸੀ? ਤਾਂ ਉਸ ਸਮੇਂ ਕੀ ਹੈ, ਪਾਲਿਸ਼ ਦੀ ਵਰਤੋਂ ਕੀਤੀ ਜਾਂਦੀ ਸੀ ਪੱਥਰ ਦੇ ਸੰਦਾਂ ਨੂੰ ਤਿੱਖਾ ਕਰਨ ਲਈ। ਏ ਆਪਸ਼ਨ ਰਾਈਟ ਆਨਸਰ ਰਹੇਗਾ। ਵਧਦੇ ਹਾਂ ਅੱਗੇ। ਨਵੀਨ ਪੱਥਰ ਯੁੱਗ ਦੇ ਸੰਦਾਂ ਨੂੰ ਪਾਲਿਸ਼ ਕਰਕੇ ਵਧੇਰੇ ਤਿੱਖਾ ਬਣਾਇਆ ਜਾਂਦਾ ਸੀ। ਪੱਥਰ ਯੁੱਗ ਦੇ ਲੋਕ ਕਿੱਥੇ ਰਹਿੰਦੇ ਸਨ? ਆਪਸ਼ਨ ਏ ਗੁਫਾਵਾਂ ਵਿੱਚ, ਆਪਸ਼ਨ ਬੀ ਚਟਾਨਾਂ ਦੇ ਆਸਰੇ, ਆਪਸ਼ਨ ਸੀ ਦੋਵੇਂ ਏ ਅਤੇ ਬੀ, ਆਪਸ਼ਨ ਡੀ ਮਹਿਲਾਂ ਵਿੱਚ। ਤਾਂ ਸਟੂਡੈਂਟ ਦੱਸੋ, ਜੋ ਪੱਥਰ ਯੁੱਗ ਦੇ ਲੋਕ ਸੀ ਉਹ ਕਿੱਥੇ ਰਹਿੰਦੇ ਸਨ? ਤਾਂ ਪੱਥਰ ਯੁੱਗ ਦੇ ਲੋਕ ਸਨ ਗੁਫਾਵਾਂ ਵਿੱਚ ਵੀ ਰਹਿੰਦੇ ਸੀ, ਚਟਾਨਾਂ ਦੇ ਆਸਰੇ ਵੀ ਰਹਿੰਦੇ ਸੀ। ਤਾਂ ਆਪਣਾ ਰਾਈਟ ਆਨਸਰ ਕੀ ਹੈ?
C option, both one and B। ਵਧਦੇ ਹਾਂ ਅੱਗੇ। ਇਹ ਉਹਨਾਂ ਨੂੰ ਮੀਂਹ ਅਤੇ ਧੁੱਪ ਅਤੇ ਜੰਗਲੀ ਜਾਨਵਰਾਂ ਤੋਂ ਬਚਾਉਂਦੇ ਸਨ। ਮੱਧ ਪੱਥਰ ਯੁੱਗ ਦਾ ਸਮਾਂ ਕੀ ਮੰਨਿਆ ਜਾਂਦਾ ਹੈ? ਆਪਸ਼ਨ ਏ ਬਾਰਾਂ ਹਜ਼ਾਰ ਤੋਂ ਦਸ ਹਜ਼ਾਰ ਸਾਲ ਪਹਿਲਾਂ, ਆਪਸ਼ਨ ਬੀ ਵੀਹ ਲੱਖ ਸਾਲ ਪਹਿਲਾਂ, ਆਪਸ਼ਨ ਸੀ ਪੰਜ ਹਜ਼ਾਰ ਸਾਲ ਪਹਿਲਾਂ, ਆਪਸ਼ਨ ਡੀ ਅੱਜ ਤੋਂ ਸੌ ਸਾਲ ਪਹਿਲਾਂ। ਤਾਂ ਸਟੂਡੈਂਟ ਦੱਸੋ, ਮੱਧ ਪੱਥਰ ਯੁੱਗ ਦਾ ਸਮਾਂ ਕੀ ਮੰਨਿਆ ਜਾਂਦਾ ਸੀ? ਤਾਂ ਮੱਧ ਪੱਥਰ ਯੁੱਗ ਦਾ ਸਮਾਂ ਬਾਰਾਂ ਹਜ਼ਾਰ ਤੋਂ ਦਸ ਹਜ਼ਾਰ ਸਾਲ ਪਹਿਲਾਂ ਦਾ ਮੰਨਿਆ ਜਾਂਦਾ ਹੈ। ਇਸ ਯੁੱਗ ਵਿੱਚ ਵਾਤਾਵਰਣ ਵਿੱਚ ਕੀ ਸੀ? ਬਦਲਾਅ ਆਏ ਸਨ। ਪੁਰਾਤੱਤਵ ਸਥਾਨ ਕੀ ਹੁੰਦੇ ਹਨ? ਸਾਈਟਸ ਕੀ ਹੁੰਦੇ ਹਨ? ਆਪਸ਼ਨ ਏ ਜਿੱਥੇ ਫਿਲਮ ਦੀ ਸ਼ੂਟਿੰਗ ਹੁੰਦੀ ਹੈ, ਆਪਸ਼ਨ ਬੀ ਜਿੱਥੇ ਪੁਰਾਣੀਆਂ ਵਸਤਾਂ ਦੇ ਅਵਸ਼ੇਸ਼ ਮਿਲਦੇ ਹਨ, where remains of things are found, option C ਜਿੱਥੇ ਨਵੇਂ ਸ਼ਹਿਰ ਬਣ ਰਹੇ ਹਨ, ਆਪਸ਼ਨ ਡੀ ਸਕੂਲ ਦੀ ਇਮਾਰਤ। ਤਾਂ ਸਟੂਡੈਂਟ ਦੱਸੋ, ਪੁਰਾਤੱਤਵ ਸਥਾਨ ਕੀ ਹੁੰਦੇ ਹਨ? ਤਾਂ ਪੁਰਾਤੱਤਵ ਸਥਾਨ ਹਨ ਜਿੱਥੇ ਪੁਰਾਣੀਆਂ ਵਸਤੂਆਂ ਦੇ ਅਵਸ਼ੇਸ਼ ਮਿਲਦੇ ਹਨ। ਤਾਂ ਬੀ ਆਪਸ਼ਨ ਆਪਣਾ ਕੀ ਹੈ? ਰਾਈਟ ਆਨਸਰ ਰਹੇਗਾ। ਇਹ ਜ਼ਮੀਨ ਦੇ ਉੱਪਰ, ਹੇਠਾਂ ਜਾਂ ਪਾਣੀ ਦੇ ਅੰਦਰ ਹੋ ਸਕਦੇ ਹਨ। ਵਧਦੇ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਪੱਥਰ ਦੇ ਸੰਦ ਬਣਾਉਣ ਦੀਆਂ ਕਿਹੜੀਆਂ ਦੋ ਵਿਧੀਆਂ ਸਨ? Two techniques of making stone tools. Option A ਪੱਥਰ ਨਾਲ ਪੱਥਰ ਟਕਰਾਉਣਾ, stone on stone, option B ਦਬਾਅ ਪਾ ਕੇ, ਪ੍ਰੈਸ਼ਰ ਫਲੇਕਿੰਗ, ਆਪਸ਼ਨ ਸੀ ਦੋਵੇਂ ਏ ਅਤੇ ਬੀ, ਆਪਸ਼ਨ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਟੂਡੈਂਟ ਦੱਸੋ, ਪੱਥਰ ਦੇ ਸੰਦ ਬਣਾਉਣ ਲਈ ਕਿਹੜੀਆਂ ਦੋ ਵਿਧੀਆਂ ਵਰਤੀਆਂ ਜਾਂਦੀਆਂ ਸਨ? ਤਾਂ ਪੱਥਰ ਦੇ ਸੰਦ ਬਣਾਉਣ ਲਈ ਪੱਥਰ ਨਾਲ ਪੱਥਰ ਟਕਰਾਉਣ ਵਾਲੀ ਵਿਧੀ ਵੀ ਵਰਤੀ ਜਾਂਦੀ ਸੀ ਤੇ ਦਬਾਅ ਪਾ ਕੇ ਵੀ। ਤਾਂ ਆਪਣਾ ਰਾਈਟ ਆਨਸਰ ਕੀ ਰਹੇਗਾ? C option, both one and B। ਤਾਂ ਇਹ ਸੀ ਸਟੂਡੈਂਟ ਆਪਣੀ ਅੱਜ ਦੀ ਕਲਾਸ। ਤਾਂ ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਆਪਣਾ ਵਧੀਆ ਰਿਸਪੌਂਸ ਦੇਣਾ। Thanks for watching. ਮਿਲਦੇ ਹਾਂ ਕੱਲ ਨੂੰ ਨਿਊ ਟੌਪਿਕ ਦੇ ਨਾਲ।